ਮੱਛੀਆਂ ਖਾਣ ਵਾਲੇ ਮਗਰਮੱਛ। ਇਸ ਲਿਖਤ ਦੇ ਲੇਖਕ ਨੇ ਬੁੱਧ ਸਿੰਘ ਨੀਲੋਂ ਜੀ। ਸਾਹਿਤ ਦੀਆਂ ਮੱਛੀਆਂ ਦੀ ਚਰਚਾ ਕਰਦਿਆਂ ਬਹੁਤ ਸਾਰਿਆਂ ਨੇ ਕਿਹਾ ਕਿ ਤੁਸੀਂ ਸਾਹਿਤ ਦੀਆਂ ਮੱਛੀਆਂ ਦੀਆਂ ਕਿਸਮਾਂ ਉਹਨਾਂ ਦੇ ਲੱਛਣਾਂ ਸਮੇਤ ਦਿਖਾ ਦਿੱਤੀਆਂ ਨੇ। ਜਿਹੜੇ ਸਮਾਜ ਵਿੱਚ ਤਰ੍ਹਾਂ-ਤਰ੍ਹਾਂ ਦੇ ਮਗਰਮੱਛ ਬੈਠੇ ਨੇ, ਉਹਨਾਂ ਬਾਰੇ ਵੀ ਕੋਈ ਗੱਲ ਕਰੋ। ਮੈਨੂੰ ਮਗਰਮੱਛਾਂ ਤੋਂ ਪਹਿਲਾਂ ਬਹੁਤ ਡਰ ਲੱਗਦਾ ਸੀ। ਇਸੇ ਕਰਕੇ ਕਦੇ ਦਰਿਆ, ਝੀਲ ਤੇ ਸਮੁੰਦਰ ਵਿੱਚ ਨਹੀਂ ਗਿਆ। ਸਿਆਣੇ ਕਹਿੰਦੇ ਨੇ, ਜਦੋਂ ਦਿਨ ਮਾੜੇ ਹੋਣ, ਉਦੋਂ ਊਠ 'ਤੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ ਹੈ। ਮੇਰੀ ਹਾਲਤ ਅਸਮਾਨ ਤੋਂ ਡਿੱਗੇ ਖਜੂਰ ਵਿੱਚ ਫਸੇ ਵਰਗੀ ਸੀ। ਸਮਾਜ ਵਿੱਚ ਇੰਨੇ ਮਗਰਮੱਛ ਹਨ, ਉਹਨਾਂ ਦੀਆਂ ਕਿਸਮਾਂ ਗਿਣਦਿਆਂ ਮੈਂ ਅੱਕ ਕੇ ਥੱਕ ਗਿਆ। ਥੱਕਿਆ ਤੇ ਅੱਕਿਆ ਹੋਇਆ ਬੰਦਾ ਜਸ਼ਨ ਬਾਵਾ ਸਰਪੰਚ ਵਾਂਗੂੰ ਖੁਦਕੁਸ਼ੀ ਕਰ ਜਾਂਦਾ ਹੈ। ਖੁਦਕੁਸ਼ੀ ਕਰਨੀ ਕੋਈ ਸੌਖਾ ਕੰਮ ਨਹੀਂ, ਪਰ ਜਦੋਂ ਸਿਆਸੀ ਮਗਰਮੱਛ ਤੁਹਾਡੀਆਂ ਭਾਵਨਾਵਾਂ ਵੀ ਨਾ ਛੱਡਣ, ਫੇਰ ਬੰਦਾ ਸੋਚਦਾ ਕਿ ਇਹਦੇ ਨਾਲੋਂ ਤਾਂ ਮਰ ਜਾਣਾ ਚੰਗਾ ਹੈ। ਤੁਸੀਂ ਸੁਖਬੀਰ ਬਾਦਲ ਤੇ ਉਸਦੀ ਕੰਪਨੀ ਵਰਗੇ ਬੇਸ਼ਰਮ ਤੇ ਬੇਕਿਰਕ ਤਾਂ ਬਣ ਨਹੀਂ ਸਕਦੇ। ਸਿਆਣੇ ਕਹਿੰਦੇ ਨੇ, ਜਿਸਨੇ ਲਾਹੀ ਲੋਈ, ਉਸਦਾ ਕੀ ਕਰੇਗਾ ਕੋਈ। ਲੋਕਾਂ ਨੇ ਸੁੱਚਾ ਸਿੰਘ ਲੰਗਾਹ ਦਾ ਕੀ ਕਰ ਲਿਆ, ਜਿਹਦੀਆਂ ਨੀਲੀਆਂ ਫਿਲਮਾਂ ਲੋਕਾਂ ਨੇ ਲੁਕ-ਲੁਕ ਕੇ ਦੇਖੀਆਂ ਨੇ। ਉੱਧਰ ਫੌਜਾ ਸਿੰਘ ਸਰਾਰੀ ਕਹਿੰਦਾ ਕਿ ਮੈਂ ਤਾਂ ਕਦੇ ਕਿਸੇ ਤੋਂ ਆਨਾ ਨਹੀਂ ਲਿਆ, ਜਿਸ ਤੋਂ ਲਿਆ ਲੱਖਾਂ ਰੁਪਏ ਮੇਰੇ ਪੀਏ ਨੇ ਲਏ। ਉਸ ਨੂੰ ਪੁੱਛਿਆ ਜਾ ਸਕਦਾ ਹੈ ਕਿ ਉਸਨੇ ਐਡੀ ਵੱਡੀ ਕੋਠੀ ਕਿਵੇਂ ਬਣਾਈ ਤੇ ਉਸਨੇ ਥਾਰ ਕਿੱਥੋਂ ਲਈ। ਉਹ ਥਾਰ ਵਾਲੀ ਹੌਲਦਾਰਨੀ ਵਰਗਾ ਇੰਨਾ ਚੁਸਤ ਚਲਾਕ ਨਹੀਂ ਕਿ ਬੈਂਕ ਤੋਂ ਕਰਜ਼ਾ ਬਿਨਾਂ ਮਹਿਕਮੇ ਦੀ ਪ੍ਰਵਾਨਗੀ ਤੋਂ ਲੈ ਲਵੇ। ਪੁਲਿਸ ਵਾਲੀ ਬੀਬੀ ਦੀ ਗੱਲ ਤੋਂ ਇੱਕ ਹੋਰ ਗੱਲ ਯਾਦ ਆਈ। ਬਠਿੰਡੇ ਦੇ ਮਗਰਮੱਛਾਂ ਨੇ ਮਾਸਟਰ ਕਿਉਂ ਮਾਰਿਆ? ਕੀ ਉਹਨਾਂ ਨੇ ਕੋਈ ਸੁਪਾਰੀ ਲਈ ਹੈ? ਸੁਪਾਰੀ ਤੋਂ ਗੱਲ ਚੇਤੇ ਆਉਂਦੀ ਹੈ ਕਿ ਸਾਡੇ ਇਲਾਕੇ ਵਿੱਚ ਇੱਕ ਢਾਬਾ ਬੜਾ ਚੱਲਦਾ ਸੀ, ਨਾਲ ਹੀ ਕਿਸੇ ਦਾ ਵਧੀਆ ਹੋਟਲ ਸੀ। ਉਹ ਸਾਰਾ ਦਿਨ ਮੱਖੀਆਂ ਮਾਰੀ ਜਾਂਦੇ, ਨੌਕਰਾਂ ਦਾ ਖਰਚਾ ਪੂਰਾ ਨਹੀਂ ਸੀ ਹੁੰਦਾ। ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਢਾਬੇ ਵਾਲਿਆਂ ਉੱਤੇ ਰੇਡ ਪਵਾ ਦਿਓ। ਪੱਤਰਕਾਰ ਭਾਈਚਾਰੇ ਨੂੰ ਤੰਦੂਰੀ ਚਿਕਨ ਖਵਾ ਕੇ, ਖਬਰਾਂ ਲਵਾ ਕੇ ਥਾਣਿਆਂ ਵਾਲਿਆਂ ਨਾਲ ਆੜੀ ਪਾ ਲਈ। ਫਿਰ ਦੇਖੀਂ ਕਿਵੇਂ ਹੁੰਦੀ ਹੈ ਤੋਏ ਤੋਏ। ਉਹੀ ਕੰਮ ਹੋਇਆ ਜਿਸ ਦੀ ਸੁਖਬੀਰ ਬਾਦਲ ਵਾਂਗ ਪਹਿਲਾਂ ਹੀ ਸਕ੍ਰਿਪਟ ਬਣਾਈ ਹੋਈ ਸੀ। ਹੁਣ ਢਾਬੇ ਵਾਲਾ ਜੇਲ੍ਹ ਵਿੱਚ ਹੈ ਤੇ ਹੋਟਲ ਵਾਲੇ ਨੇ ਹੋਰ ਹੋਟਲ ਖੋਲ੍ਹ ਲਿਆ। ਜਿਵੇਂ ਕਹਿੰਦੇ ਨੇ ਕਿ ਪੈਸੇ ਨੂੰ ਪੈਸਾ ਖਿੱਚਦਾ ਹੈ, ਪੈਸਾ ਬਣਾਉਣ ਲਈ ਅਕਲ ਦੀ ਲੋੜ ਹੁੰਦੀ ਹੈ। ਹੁਣ ਇਹਨਾਂ ਮਗਰਮੱਛਾਂ ਦਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਕਿਵੇਂ ਤੁਹਾਡੀ ਨਿਸ਼ਕਾਮ ਸੇਵਾ ਕਰਨ ਵਾਲਿਆਂ ਵਾਂਗੂ ਸੇਵਾ ਕਰ ਜਾਂਦੇ ਨੇ। ਨਿਸ਼ਕਾਮ ਸੇਵਾ ਕਰਨ ਵਾਲਿਆਂ ਵੱਲੋਂ ਪਰਦੇ ਪਿੱਛੇ ਉਹ ਕੁਝ ਹੁੰਦਾ ਹੈ, ਜਿਵੇਂ ਮਸਾਜ ਕਰਨ ਵਾਲੇ, ਬਿਊਟੀ ਪਾਰਲਰ ਵਾਲੇ ਧੰਦਾ ਕਰਦੇ ਨੇ।
ਉਹ ਇਲਾਕੇ ਦੇ ਮਗਰਮੱਛਾਂ ਦਾ ਮੂੰਹ ਸੁੱਕਣ ਨਹੀਂ ਦਿੰਦੇ। ਉਹ ਹਰ ਰੋਜ਼ ਉਹਨਾਂ ਮਗਰਮੱਛਾਂ ਨੂੰ ਕੱਚਾ ਤੇ ਪੱਕਾ ਗੋਸ਼ਤ ਸਪਲਾਈ ਕਰਦੇ ਨੇ। ਉਂਝ ਘੱਟ ਸਿਹਤ ਵਿਭਾਗ ਦੇ ਮਗਰਮੱਛ ਵੀ ਨਹੀਂ। ਇਹ ਖੁਰਾਕ ਸੁਰੱਖਿਆ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਵਾਲਿਆਂ ਨਾਲ ਮਿਲ ਕੇ ਮੱਛੀਆਂ ਛਕਦੇ ਨੇ। ਜਦੋਂ ਇਹਨਾਂ ਦਾ ਮਗਰਮੱਛਾਂ ਦਾ ਢਿੱਡ ਭਰਿਆ ਪਿਆ ਹੋਵੇ, ਫਿਰ ਉਹਨਾਂ ਨੇ ਕੀ ਲੈਣਾ? ਬਾਜ਼ਾਰ ਵਿੱਚ ਹਲਵਾਈਆਂ ਵੱਲੋਂ, ਸਬਜ਼ੀ ਮੰਡੀ, ਪਰਚੂਨ ਦੀਆਂ ਦੁਕਾਨਾਂ ਉੱਤੇ ਮਿਲਾਵਟੀ ਸਮਾਨ ਵਿੱਚ ਕੀ ਕੀ ਵਿਕਦਾ? ਵਿਕਣ ਤੋਂ ਗੱਲ ਚੇਤੇ ਆ ਗਈ, ਉਹ ਵੀ ਸੁਣ ਲਓ। ਉਂਝ ਤੁਹਾਡੇ ਕੰਨਾਂ ਵਿੱਚ ਮੁੰਦਰਾਂ ਦੇ ਰੂੰ ਵੀ ਥੁੰਨੀ ਹੋਈ ਹੈ, ਦਿਖਦਾ ਤੁਹਾਨੂੰ ਖਾਣ ਪੀਣ ਦਾ ਸਮਾਨ ਹੀ ਹੈ, ਬਾਕੀ ਆਲੇ ਦੁਆਲੇ ਕੀ ਹੁੰਦਾ ਤੁਹਾਨੂੰ ਕੁਝ ਪਤਾ ਨਹੀਂ। ਹੈ ਨਾ ਕਮਾਲ ਦੀ ਗੱਲ? ਬੋਲਣਾ ਤੁਹਾਨੂੰ ਆਉਂਦਾ ਨਹੀਂ, ਜੀਭਾਂ ਤੁਹਾਡੀਆਂ ਠਾਕੀਆਂ ਹੋਈਆਂ ਨੇ। ਇਸੇ ਕਰਕੇ ਤੁਸੀਂ ਪੜ੍ਹੇ ਲਿਖੇ ਮੂਰਖ ਹੋ। ਪੜ੍ਹੇ ਲਿਖੇ ਤਾਂ ਵਿਦਵਾਨ ਹੁੰਦੇ ਨੇ, ਇਹ ਕਿਵੇਂ ਮਗਰਮੱਛ ਬਣ ਕੇ ਮੱਛੀਆਂ ਦਾ ਸ਼ਿਕਾਰ ਕਰਦੇ ਨੇ? ਇਹਨਾਂ ਕੋਲ ਮੱਛੀਆਂ ਨੂੰ ਫਸਾਉਣ ਲਈ ਤਰ੍ਹਾਂ ਤਰ੍ਹਾਂ ਦੇ ਜਾਲ ਹੁੰਦੇ ਨੇ। ਜਿਹੜੀ ਮੱਛੀ ਇਹਨਾਂ ਦੀ ਕੁੰਡੀ ਵਿੱਚ ਨਾ ਫਸੇ, ਉਹਨੂੰ ਫਿਰ ਇਹ ਸਾਲਾਂ ਬੱਧੀ ਯੂਨੀਵਰਸਿਟੀ ਦੀ ਪਰਿਕਰਮਾ ਕਰਨ ਵਿੱਚ ਲਗਾ ਦਿੰਦੇ ਨੇ। ਉਸ ਦੇ ਕੰਮਾਂ ਵਿੱਚ ਨੁਕਸ ਕੱਢਣ ਲਈ ਇਹ ਬਹੁਤ ਮਾਹਰ ਹੁੰਦੇ ਨੇ। ਇੱਥੋਂ ਤੱਕ ਕਿ ਕਿਧਰੇ ਉਹ ਇਹਨਾਂ ਦੇ ਤਲਾਬ ਵਿੱਚੋਂ ਨਿਕਲ ਨਾ ਜਾਵੇ, ਉਸ ਦਾ ਦੂਜੇ ਤਲਾਬ ਤੱਕ ਪਿੱਛਾ ਕਰਦੇ ਨੇ। ਅੱਜ ਇੱਕ ਗੰਦਾ ਛੱਪੜ ਬਣ ਰਹੀ ਯੂਨੀਵਰਸਿਟੀ ਦਾ ਇੱਕ ਵਿਦਵਾਨ ਚਰਚਾ ਵਿੱਚ ਹੈ। ਉਸ ਕੋਲ ਪਤਾ ਨਹੀਂ ਕੀ ਗਿੱਦੜ ਸਿੰਗੀ ਹੈ। ਉਹ ਆਪਣੀਆਂ ਧੀਆਂ ਵਰਗੀਆਂ ਕੁੜੀਆਂ ਨੂੰ ਹੱਥਾਂ ਉੱਤੇ ਨਚਾਉਂਦਾ ਹੈ। ਇਸ ਮੁਜਰੇ ਨੂੰ ਦੇਖਣ ਲਈ ਉਸਦੇ ਹੋਰ ਸਾਥੀ ਵੀ ਨੇ। ਮਹਾਭਾਰਤ ਦੀ ਕਥਾ ਤਾਂ ਸੁਣੀ ਹੋਵੇਗੀ। 4 ਦਹਾਕੇ ਪਹਿਲਾਂ ਉਹ ਦੂਰਦਰਸ਼ਨ ਉੱਤੇ ਵਿਸ਼ੇਸ਼ ਤੌਰ ਤੇ ਦਿਖਾਇਆ ਗਿਆ ਸੀ ਕਿ ਕਿਵੇਂ ਕੌਰਵਾਂ ਨੇ ਆਪਣੇ ਮਾਮੇ ਸ਼ਕੁਨੀ ਦੇ ਕਹੇ ਉੱਤੇ ਸ਼ਤਰੰਜ ਖੇਡਦਿਆਂ ਸਭ ਕੁਝ ਦਾਅ ਉੱਤੇ ਲਾ ਦਿੱਤਾ ਸੀ। ਆਖਰ ਉਹਨਾਂ ਆਪਣੀ ਪਤਨੀ ਦ੍ਰੋਪਦੀ ਵੀ ਲਗਾ ਦਿੱਤੀ ਸੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਨੂੰ ਦ੍ਰੋਪਦੀ ਵਾਂਗੂ ਦਾਅ ਉੱਤੇ ਲਗਾਇਆ। ਬਿਨਾਂ ਸੁਰੱਖਿਆ ਤੇ ਮਹਿਲਨੁਮਾ ਘਰ ਵਿੱਚ ਨਾ ਰਹਿਣ ਦੇ ਝੂਠੇ ਦਾਅਵੇ ਕਰਨ ਵਾਲੇ ਅਰਵਿੰਦ ਕੇਜਰੀਵਾਲ ਉਸ ਨੂੰ ਇਹ ਅੱਖ ਚੱਬਣ ਲਈ ਮਜਬੂਰ ਕੀਤਾ। ਹੁਣ ਬਾਜੀ ਪੁੱਠੀ ਪੈਣ ਦੀ ਸੰਭਾਵਨਾ ਬਣਦੀ ਜਾ ਰਹੀ ਹੈ। ਸ਼ਹੀਦੇ ਆਜ਼ਮ ਭਗਤ ਸਿੰਘ ਦਾ ਆਪੇ ਬਣਿਆ ਵਾਰਿਸ ਭਗਵੰਤ ਮਾਨ ਹੁਣ ਧਮਕੀਆਂ ਦੇਣ ਲੱਗਿਆ ਹੋਇਆ ਹੈ। ਉਹ ਵੋਟਰਾਂ ਨੂੰ ਡਰਾਉਣ ਲੱਗਿਆ ਹੋਇਆ ਹੈ। ਕਹਿੰਦਾ, ਜੇ ਤੁਸੀਂ ਕੋਈ ਹੋਰ ਵਿਧਾਇਕ ਚੁਣਿਆ ਤਾਂ ਸਰਕਾਰ ਤਾਂ ਸਾਡੀ ਹੈ, ਕੰਮ ਕਿਸ ਤੋਂ ਕਰਵਾਓਗੇ? ਇਹੋ ਹਾਲ ਸਾਹਿਤਿਕ ਸੰਸਥਾਵਾਂ ਦਾ ਬਣਿਆ ਹੋਇਆ ਹੈ। ਜਿਹੜਾ ਇੱਕ ਵਾਰੀ ਕੁਰਸੀ ਉੱਪਰ ਬਹਿ ਜਾਂਦਾ, ਉਹ ਆਪਣੇ ਆਪ ਨੂੰ ਮਾਲਕ ਹੀ ਸਮਝਣ ਲੱਗ ਪੈਂਦਾ। ਉਹ ਭੁੱਲ ਜਾਂਦਾ ਹੈ ਕਿ ਉਹ ਮਾਲਕ ਨਹੀਂ, ਸਗੋਂ ਨੌਕਰ ਨੇ। ਮਾਲਕ ਤਾਂ ਵੋਟਰ ਹੁੰਦੇ ਨੇ। ਜਿਵੇਂ ਪਿਛਲੀਆਂ ਵਿਧਾਇਕ ਸਭਾ ਚੋਣਾਂ ਵੇਲੇ ਵੋਟਰਾਂ ਨੇ ਵੱਡੇ ਵੱਡੇ ਮਹਾਰਥੀ ਆਗੂਆਂ ਦੇ ਪਤੀਲੇ ਮੂਧੇ ਮਾਰੇ, ਅਗਲੀ ਵਾਰ ਉਹਨਾਂ ਦੇ ਵੀ ਵੱਜਣਗੇ। ਗੱਲ ਫਰਸ਼ ਤੇ ਸਾਬਣ ਵਾਂਗੂ ਤਿਲਕ ਗਈ ਹੈ। ਜੇ ਗੱਲ ਤਿਲਕਣ ਨਾਲ ਸਰ ਜਾਂਦੀ ਤਾਂ ਝੂਠੇ ਪੁਲਿਸ ਮੁਕਾਬਲੇ ਕਰਨ ਵਾਲੇ ਪਟਿਆਲੇ ਦੇ ਮਗਰਮੱਛਾਂ ਦੀ ਸੀਬੀਆਈ ਜਾਂਚ ਦੀ ਪੜਤਾਲ ਨਹੀਂ ਸੀ ਹੋਣੀ। ਹੁਣ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਆਮ ਲੋਕਾਂ ਨੂੰ ਫੜ ਕੇ ਕੁੱਟਣ ਵਾਲੇ ਹੁਣ ਆਪਣੀਆਂ ਜਾਨਾਂ ਬਚਾਉਣ ਲਈ ਰੂਪੋਸ਼ ਨੇ। ਜਿਨ੍ਹਾਂ ਦੇ ਕਹੇ ਉਹਨਾਂ ਨੇ ਇਹ ਚੰਦ ਚਾੜ੍ਹੇ ਹਨ, ਉਹ ਪਹਿਲਾਂ ਬਚਾਉਣ ਲੱਗੇ ਰਹੇ, ਹੁਣ ਉਹ ਚੁੱਪ ਹਨ।
ਉਧਰ ਮਾਨਸੇ ਵਾਲਾ ਝੋਟਾ ਲਲਕਾਰੇ ਮਾਰਦਾ ਕਿ ਇਹਨਾਂ ਬਠਿੰਡੇ ਤੇ ਪਟਿਆਲੇ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਮੈਨੂੰ ਦਿਓ, ਜੇ ਨਾ ਤੋਤੇ ਵਾਂਗੂ ਬੋਲਣ ਲਾ ਦੇਵਾਂ। ਇਸੇ ਕਰਕੇ ਉਹਨਾਂ ਨੇ ਥਾਰ ਵਾਲੀ ਬੀਬੀ ਦਾ ਕੇਸ ਮਾੜਾ ਬਣਾਇਆ। ਕਹਿੰਦੇ ਉਸ ਬੀਬੀ ਦੇ ਅੰਦਰ ਵੀ ਬਹੁਤ ਵੱਡੇ ਰਾਜ਼ ਛੁਪੇ ਹੋਏ ਨੇ। ਉਹਨਾਂ ਦੀਆਂ ਪੈੜਾਂ ਵੱਡੇ ਵੱਡੇ ਅਫਸਰਾਂ ਦੇ ਘਰਾਂ ਤੱਕ ਜਾਂਦੀਆਂ ਨੇ। ਕਿਸੇ ਹੋਰ ਨੇ ਕਿਹਾ ਕਿ ਪੁਲਿਸ ਅਧਿਕਾਰੀਆਂ ਦੀਆਂ ਜਾਇਦਾਦਾਂ ਦੀ ਜਾਂਚ ਪੜਤਾਲ ਕਰਨ ਦੀ ਲੋੜ ਹੈ। ਸਭ ਨੂੰ ਪਤਾ ਲੱਗ ਜਾਵੇਗਾ ਕਿ ਇਹਨਾਂ ਮਗਰਮੱਛਾਂ ਨੇ ਕੀ ਕੀ ਛਕਿਆ। ਛਕਣ ਛਕਾਉਣ ਤੋਂ ਕਮੇਟੀ ਵਾਲੇ ਵੀ ਘੱਟ ਨਹੀਂ। ਉਹਨਾਂ ਨੇ ਗੁਰੂ ਦੀ ਗੋਲਕ ਨੂੰ ਆਪਣੇ ਤੇ ਬਾਵਰਕਿਆਂ ਨੂੰ ਛਕਾਉਣ ਲਈ ਲੇਖੇ ਲਗਾਇਆ। ਚਿੱਟੇ ਮਗਰਮੱਛਾਂ ਨੇ ਧਰਮ ਦੇ ਨਾਮ ਉੱਤੇ ਕਿੰਨਿਆਂ ਦਾ ਜੀਵਨ ਸਫਲ ਕੀਤਾ, ਇਹ ਤਾਂ ਉਹਨਾਂ ਦੇ ਡੇਰਿਆਂ ਤੇ ਜਾ ਕੇ ਪਤਾ ਲੱਗ ਜਾਂਦਾ ਹੈ। ਮੱਛੀਆਂ ਖਾਣ ਵਾਲੇ ਮਗਰਮੱਛਾਂ ਵਿੱਚ ਹਰ ਤਰ੍ਹਾਂ ਦੇ ਮਗਰਮੱਛ ਨੇ। ਉਹਨਾਂ ਵਿੱਚ ਪੀਲੇ, ਨੀਲੇ, ਲਾਲ, ਹਰੇ, ਚਿੱਟੇ, ਕਾਲੇ ਚੋਗਿਆਂ ਵਾਲੇ ਜੋਗੀ, ਰੋਗੀ ਤੇ ਭੋਗੀ ਹਨ। ਇਹਨਾਂ ਮਗਰਮੱਛਾਂ ਦੇ ਧੱਕੇ ਚੜ੍ਹਿਆ ਕੋਈ ਨਹੀਂ ਬਚਦਾ। ਉਹ ਸਣੇ ਹੱਡੀਆਂ ਦੇ ਹਜਮ ਕਰਦਾ ਹੈ। ਇਹ ਮਗਰਮੱਛ ਮੱਛੀਆਂ, ਮੱਝਾਂ, ਗਾਵਾਂ, ਹਿਰਨ, ਸ਼ੇਰ, ਬਘਿਆੜ ਤੇ ਹਾਥੀ ਨੂੰ ਪੈ ਜਾਂਦੇ ਨੇ। ਹੁਣ ਇਹਨਾਂ ਮਗਰਮੱਛਾਂ ਤੋਂ ਖਹਿੜਾ ਕਿਵੇਂ ਛੁਡਾਇਆ ਜਾਵੇ? ਇਸ ਬਾਰੇ ਕੋਈ ਉਪਾਅ ਹੋਵੇ ਤਾਂ ਜ਼ਰੂਰ ਦੱਸਿਓ। ਬੁੱਧ ਸਿੰਘ ਨੀਲੋਂ ਹੋਰਾਂ ਦੀ ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।